ਇਹਨਾਂ ਤੋਂ ਕਟਾ ਕੇ ਮਾਤਰ 29 ਕਰੋੜ 90 ਲੱਖ ਲੋਕ ਪੋਵਰਟੀ ਚ ਰਹਿ ਗਏ। ਜੋ ਸੌਰੀ ਮਾਫ ਕਰਨਾ 75.24 ਮਿਲੀਅਨ ਲੋਕ ਰਹਿ ਗਏ ਨੇ। ਤੁਸੀਂ ਹਿਸਾਬ ਲਗਾਓ ਜਿਹੜੇ ਇੰਨੀ ਪੋਵਰਟੀ ਦਾ ਉਹਦੇ ਰੇਸ਼ਿਓ ਕੀ ਰਹਿ ਗਈ ਆ? ਇਹਦੀ ਰੇਸ਼ਿਓ ਲਗਭਗ 7% ਰੇਸ਼ਿਓ ਬਚੀ ਆ ਜੋ ਪੁਰਾਣੇ ਟਾਈਮ ਦੇ ਅੰਦਰ ਪੋਵਰਟੀ ਚ ਲੋਕਾਂ ਨੂੰ ਕੱਟਿਆ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਗਰੀਬੀ ਰੇਖਾ ਤੋਂ ਬਜਦੇ ਲੋ ਜਿਹੜੇ ਫਸੇ ਲੋਕਾਂ ਨੂੰ ਲਗਭਗ 78% ਲੋਕਾਂ ਨੂੰ ਗਰੀਬੀ ਰੇਖਾ ਚੋਂ ਬਾਹਰ ਕੱਢਣ ਦਾ ਕੰਮ ਕੀਤਾ ਹੈ ਮਾਤਰ ਇਹਨਾਂ 11 ਸਾਲਾਂ ਦੇ ਅੰਦਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਸੂਬੇ ਜਿਹੜੇ ਕਰਜ਼ੇ ਚ ਡੁੱਬੇ ਸੀਗੇ ਉਹਨਾਂ ਨੂੰ ਬਾਹਰ ਕੱਢਿਆ ਭਾਵੇਂ ਉੱਤਰ ਪ੍ਰਦੇਸ਼ ਸੀਗਾ ਭਾਵੇਂ ਹਰਿਆਣਾ ਸੀਗਾ ਔਰ ਹੁਣ ਦਿੱਲੀ ਅੰਦਰ ਤੁਸੀਂ ਦੇਖੋ ਰੋਜ਼ ਨਿਰੰਤਰ ਨਵੀਆਂ ਸੜਕਾਂ ਨਵੇਂ ਫਲਾਈਓਵਰ ਨਵੀਆਂ ਪਾਉਣ ਦੀਆਂ ਲਾਈਨਾਂ ਕੂੜੇ ਦੇ ਪਹਾੜ ਜਿਹੜੇ ਸੀਗੇ ਉਹ ਹਟਾਏ ਜਾ ਰਹੇ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਬੀਜੇਪੀ ਦੇਸ਼ ਦਾ ਇੱਕ ਉਹ ਵਿਕਲਪਾ ਜਿਹੜਾ ਦੇਸ਼ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ ਜਿਹੜਾ ਸੂਬੇ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ ਜਿਹਨੇ ਤੁਹਾਡੇ ਸ਼ਹਿਰ ਨੂੰ ਵਿਕਸਿਤ ਕਰਨਾ ਚਾਹੁੰਦੀ ਹੈ ਭਾਰਤ ਦੇ ਪ੍ਰਧਾਨ ਮੰਤਰੀ ਦੀ ਸੋਚ ਆ ਦੇਸ਼ ਉਦੋਂ ਹੀ ਵਿਕਸਿਤ ਹੋਊਗਾ ਜਦੋਂ ਦੇਸ਼ ਦਾ ਹਰ ਸੂਬਾ ਔਰ ਹਰ ਜ਼ਿਲ੍ਹਾ ਵਿਕਸਿਤ ਹੋਊਗਾ ਇਸ ਕਰਕੇ ਤੁਹਾਡੇ ਵਰਗੇ ਮਾਡਰਨ ਲੁਧਿਆਣਾ ਸ਼ਹਿਰ ਦਾ ਅੱਜ ਹਾਲਾਤ ਇਹਨਾਂ ਨੇ ਕਰ ਦਿੱਤੇ ਨੇ ਮੈਂ ਤੁਹਾਡੇ ਬੇਨਤੀ ਤੁਹਾਡੇ ਚਰਚਾ ਕਰਨ ਆਇਆ ਸਾਡੇ ਕੈਂਡੀਡੇਟ ਸਾਹਿਬ ਨੂੰ ਤੁਸੀਂ ਜਿਆਦਾ ਤੋਂ ਜਿਆਦਾ ਵੋਟਾਂ ਪਾ ਕੇ ਜਿਤਾਓ ਇਹ ਗੱਲ ਡੇਢ ਸਾਲ ਦੀ ਨਹੀਂ ਡੇਢ ਸਾਲ ਅੰਦਰ ਵੀ ਮੈਂ ਤੁਹਾਨੂੰ ਯਕੀਨ ਨਾ ਕਹਿ ਸਕਦਾ ਕਿ ਜੋ ਸਾਡੇ ਆਮ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਲਿਖ ਲਿਖ ਕੇ ਲੱਗਾ ਨਾ ਬਾਹਰ ਕਿ ਕੇਵਲ ਡੇਢ ਸਾਲ ਚੁਲਿਆ ਜਾਣਾ ਕੇਵਲ ਡੇਢ ਗੱਲ ਡੇਢ ਸਾਲ ਦੀ ਨਹੀਂ ਜੇ ਜੀਵਨ ਗੁਪਤਾ ਜੀ ਡੇਢ ਸਾਲ ਦੀ ਵੀ ਐਮਐਲਏ ਬਣਨਗੇ ਗੱਲ ਜੀਵਨ ਗੁਪਤਾ ਜੀ ਦੀ ਨਹੀਂ ਕੇਂਦਰ ਦੀ ਸਰਕਾਰ ਦਾ ਐਮਐਲਏ ਨੁਮਾਇੰਦਾ ਇੱਥੇ ਹੋਊਗਾ ਇੰਡਸਟਰੀ ਦੇ ਲਾਭ ਲੈਣੇ ਹੋਣ ਇਲਾਕੇ ਲਈ ਪੈਸੇ ਲੈ ਕੇ ਆਉਣ ਸ਼ਹਿਰ ਨੂੰ ਸਪੈਸ਼ਲ ਸਟੇਟਸ ਦਿਵਾਉਣਾ ਹੋਵੇ ਇਹ ਕੰਮ ਜੀਵਨ ਗੁਪਤਾ ਜੀ ਦੇ ਮਾਧਿਅਮ ਤੋਂ ਅਸੀਂ ਕਰਕੇ ਦੇਾਂਗੇ ਅਸੀਂ ਤੁਹਾਨੂੰ ਜ਼ਿੰਮੇਵਾਰੀ ਲੈ ਕੇ ਗਏ ਔਰ ਤੁਹਾਡੇ ਕੋਲ ਤਿੰਨ ਤਿੰਨ ਸਰਕਾਰਾਂ ਆਉਣਗੀਆਂ ਕੇਂਦਰ ਦੀ ਸਰਕਾਰ ਤੇ ਸਿਗੀ ਸਿਗੀ ਦਿੱਲੀ ਦੀ ਸਰਕਾਰ ਵੀ ਤੁਹਾਡੇ ਇੱਥੇ ਆ ਕੇ ਇਹ ਤੇ ਲੁੱਟਣ ਆਏ ਨੇ ਤੁਹਾਨੂੰ ਆਵਾਜ਼ ਕਰਨ ਵਾਸਤੇ ਇਸ ਕੰਸਟਿਟੂਐਂਸੀ ਲਈ ਕੰਮ ਕਰਨ ਵਾਸਤੇ ਖੜੀ ਹੋ ਗਿਆ ਆ ਕਿਸੇ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਇਹ ਲੁਟੇਰੇ ਜਿਹੜੇ ਪੰਜਾਬ ਨੂੰ ਆਏ ਨੇ ਦਿੱਲੀ ਤੋਂ ਭਜਾਏ ਹੋਏ ਇਹਨਾਂ ਲੁਟੇਰਿਆਂ ਤੋਂ ਬਚੋ ਇਹ ਉਹ ਲੋਕ ਨੇ ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਸਮਾਪਤ ਕਰੂੰਗਾ ਇਹਨਾਂ ਦਾ ਮਾਡਲ ਉਹੀ ਆ ਜੋ ਅਮਰੀਕਾ ਦਾ ਮਾਡਲ ਰਿਹਾ ਨਾ ساری ਉਮਰ ਅਮਰੀਕਾ ਕੀ ਕਰਦਾ ਸੀ ਚੰਗਾ ਭਲਾ ਮੁਲਕ ਵਸਦੇ ਹੁੰਦੇ ਆ ਉਹਨਾਂ 'ਚ ਜਾਂਦਾ ਏ ਉਹਨਾਂ ਨੂੰ ਸੁਪਨੇ ਦਿਖਾਉਂਦਾ ਏ ਆ ਤੁਸੀਂ ਦੇਖੋ ਇਰਾਕ ਚੰਗਾ ਭਲਾ ਵਸਦਾ ਪਿਆ ਸੀ ਲੀਬੀਆ ਚੰਗਾ ਭਲਾ ਵਸਦਾ ਪਿਆ ਸੀ ਅਫਗਾਨਿਸਤਾਨ ਐਡਾ ਮਾਡਰਨ ਸ਼ਹਿਰ ਸੀਗਾ ਉਹਨਾਂ ਸ਼ਰਾਹ ਉਹਨਾਂ ਦੇ ਮੁਲਕਾਂ 'ਚ ਗਏ ਉਹਨੂੰ ਕਹਿੰਦੇ ਦੇਖੋ ਤੁਹਾਨੂੰ ਇੰਨੀ ਤਰੱਕੀ ਦਿਖਾ ਦੇਣੀ ਅਮਰੀਕਾ ਬਣਾ ਦੇਣਾ ਮਗਰੋਂ ਉਜਾੜ ਕੇ ਉਹਨਾਂ ਨੂੰ ਖਤਮ ਕਰਕੇ ਹੱਥ ਜੋੜ ਕੇ ਵਾਪਸ ਆਇਂਦੇ ਨੇ ਕਹਿੰਦੇ ਜੀ ਗਲਤੀ ਹੋ ਗਈ ਸਾੜ ਤੋਂ ਸੰਭਾਲਿਆ ਨਹੀਂ ਗਿਆ ਅੱਜ ਤੁਸੀਂ ਦੇਖੋ ਜੋ ਹਾਲਾਤ ਇਰਾਕ ਦੇ ਬਣਾਤੇ ਲੀਬੀਆ ਦੇ ਬਣਾਤੇ ਅਫਗਾਨਿਸਤਾਨ ਦੇ ਬਣਾਤੇ ਉਸੇ ਮਾਡਲ ਦਾ ਅਰਵਿੰਦ ਕੇਜਰੀਵਾਲ ਆ ਦਿੱਲੀ ਨੂੰ ਲੁੱਟ ਪੁੱਟ ਕੇ ਕਹਿ ਕੇ ਆ ਗਿਆ ਹੁਣ ਤਾਂ ਮੇਰੇ ਵਸ ਦੀ ਗੱਲ ਜੀ ਮੈਂ ਚੱਲਿਆ ਹੁਣ ਪੰਜਾਬ ਪੰਜਾਬ ਕੀ ਕਰਨ ਚੱਲਿਆ ਹੈ ਕਹਿੰਦਾ ਦਿੱਲੀ ਉਜਾੜਤੀ ਹੁਣ ਪੰਜਾਬ ਦੀ ਵਾਰੀ ਹੁਣ ਪੰਜਾਬ ਉਜਾੜੂਗਾ ਜਾ ਕੇ ਜਿਹੜੇ ਬੰਦੇ ਨੂੰ ਦਿੱਲੀ ਲੁਗਾ ਸੱਤਾ ਦਿੱਤੀ ਤੁਸੀਂ ਦੇਖੋ ਕਿੰਨਾ ਗੈਰ ਜ਼ਿੰਮੇਵਾਰ ਆਦਮੀ ਆ ਕਿੰਨਾ ਗੈਰ ਜ਼ਿੰਮੇਵਾਰਾ ਰਵਈਆ ਇਸ ਇਨਸਾਨ ਦਾ ਜਿੰਨਾ ਲੋਕਾਂ ਨੇ 10 ਸਾਲ ਤੱਕ ਰਾਜ ਕਰਾਇਆ ਇੱਕ ਘੰਟੇ ਨਾਲ ਨਿਕਲੋਤਾ ਧਾਰਨ ਤੋਂ ਬਾਅਦ ਇੱਕ ਘੰਟਾ ਇੱਕ ਦਿਨ ਉਹਨਾਂ ਦਾ ਨਹੀਂ ਨਿਕਲੋਤਾ ਅਗਲੇ ਦਿਨ ਗੱਡੀਆਂ ਚੁੱਕ ਕੇ ਪੰਜਾਬ ਆ ਕੇ ਬਹਿ ਗਿਆ ਕਹਿੰਦਾ ਮੈਂ ਰਾਜ ਤੋਂ ਬਣਾਇੰਦਾ ਰਹਿ ਸਕਦਾ ਹਏ ਮੇਰਾ ਰਾਜ ਹਏ ਮੇਰਾ ਰਾਜ ਹਏ ਮੇਰਾ ਰਾਜ ਹਏ ਮੇਰਾ ਰਾਜ ਰਾਜ ਤੋਂ ਬਣਾਇੰਦਾ ਰਹਿ ਸਕਦਾ ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਮੋਦੀ ਜੀ ਦੇ ਨੁਮਾਇੰਦੇ ਨੂੰ ਜਿਤਾਓ ਇਹ ਜਿੱਤਣਗੇ ਤੇ ਪੰਜਾਬ ਦੇ ਅੰਦਰ ਇੱਕ ਤਾਕਤ ਲੈ ਕੇ ਆਉਗੀ ਬੀਜੇਪੀ ਨੂੰ ਵੀ ਇਹ ਗੱਲ ਸਮਝ ਆਉਗੀ ਕਿ ਸਾਡੇ ਵਾਸਤੇ ਪੰਜਾਬ ਦਾ ਕਿੰਨਾ ਇੰਪੋਰਟੈਂਸ ਆਜ ਇਹ ਬੀਜੇਪੀ ਬਹੁਤ ਚੰਗੀ ਤਰ੍ਹਾਂ ਸਮਝਦੀ ਆ ਇਸੇ ਕਰਕੇ ਪਾਰਟੀ ਸੀਰੀਅਸ ਮੋਡ ਅੰਦਰ ਪੰਜਾਬ ਅੰਦਰ ਜੋ ਇਸ ਵੇਲੇ ਡਰੱਗਸ ਮੈਨੇਸਾ ਪੰਜਾਬ ਅੰਦਰ ਇਸ ਵੇਲੇ ਜੋ ਗੈਂਗਸਟਰਸ ਦਾ ਮੈਨਸ ਬਣ ਚੁੱਕਿਆ ਹੈ ਪੰਜਾਬ ਅੰਦਰ ਪੰਜਾਬ ਪੁਲਿਸ ਹੀ ਡਰੱਗਸ ਵੇਚੀ ਜਾ ਰਹੀ ਆ ਪੰਜਾਬ ਅੰਦਰ ਸਕੂਲਾਂ 'ਚ ਡਰੱਗਸ ਪਹੁੰਚ ਗਿਆ ਪੰਜਾਬ ਦੇ ਅੰਦਰ ਲੇਡੀਜ਼ ਦੇ ਅੰਦਰ ਡਰੱਗਸ ਪਛਾਣਨ ਦਾ ਕੰਮ ਇਹਨਾਂ ਨੇ ਪਾਪ ਕੀਤਾ ਏਡਾ ਵੱਡਾ ਬੱਜਰ ਪਾਪ ਕੀਤਾ ਜਦੋਂ ਭੈਣਾ ਬੇਟੀਆਂ ਦੀ ਵੀਡੀਓ ਬਾਹਰ ਆਉਂਦੀ ਆ ਸਰਦਾਰ ਸਾਹਿਬ ਸ਼ਰਮ ਨਾਲ ਮਰਮ ਨੂੰ ਜੀ ਕਰਦਾ ਇਹਦਾ ਸਿਰ ਝੁਕ ਜਾਂਦਾ ਇਹਨਾਂ ਨੇ ਉਹ ਪਾਪ ਕੀਤਾ ਬੱਜਰ ਗੁਨਾਹ ਕੀਤਾ ਹੈ ਜੀਵ ਦੇ ਵਾਸਤੇ ਪੰਜਾਬ ਦੇ ਲੋਕ ਛੱਡੋ ਕਦੀ ਵੀ ਇਹਨਾਂ ਨੂੰ ਪਰਮਾਤਮਾ ਵੀ ਮaaf ਨਹੀਂ ਕਰੂਗਾ ਜੋ ਇਹਨਾਂ ਨੇ ਪੰਜਾਬ ਦੇ ਨਾਲ ਕੀਤਾ ਹੈ ਅੱਜ ਘਰ ਘਰ ਨਸ਼ਾ ਪਛਾਹਤਾ ਇਹਨਾਂ ਦੇ ਐਮ.ਐਲ.ਏ ਇਹਨਾਂ ਦੇ ਇੱਕ ਪਾਰਟੀ ਦੇ ਲੀਡਰ ਪੜੇ ਜਾਂਦੇ ਨੇ ਐਮ ਵੇਚਦੇ ਹੋਏ ਔਰ ਤੁਸੀਂ ਦੇਖੋ ਪੁਲਿਸ ਇੰਨਾ ਦੀ ਵਿੱਚ ਜਿਹੜਾ ਨਸ਼ਾ ਫੜੀ ਜਾਂਦੀਆਂ ਗੱਡੀਆਂ ਦੀਆਂ ਫੋਟੋਆਂ ਆਉਂਦੀਆਂ ਨੇ ਪੁਲਿਸ ਸੜਕਾਂ ਤੇ ਜਾ ਕੇ ਵੇਚਣ ਡਈ ਆ ਸਕੂਲਾਂ 'ਚ ਨਸ਼ਾ ਪਛਾਣਤਾ ਇਸ ਕਰਕੇ ਜੇ ਨਸ਼ਾ ਮੁਕਤ ਪੰਜਾਬ ਨੂੰ ਬਣਾਉਣਾ ਹੈ ਜੇ ਕ੍ਰਿਮਨਲ ਮੁਕਤ ਔਰ ਜੋ ਇਹਨਾਂ ਨੇ ਗੈਂਗਸਟਰਸ ਲੈ ਕੇ ਆਂਦੇ ਨੇ ਉਹਨਾਂ ਤੋਂ ਬਚਾਉਣਾ ਹੈ ਪੰਜਾਬ ਨੂੰ ਉਹ ਗੈਂਗਸਟਰ ਅੱਜ ਹਰ ਇਨਸਾਨ ਦਾ ਜੀਣਾ ਆਰਾਮ ਔਰ ਮਾਵਾ ਦੇ ਪੁੱਤਾਂ ਨੂੰ ਗੈਂਗਸਟਰ ਬਣਾਤਾ ਬਾਅਦ ਚ ਉਹਨਾਂ ਨੂੰ ਪੁਲਿਸ ਮੁਕਾਬਲੇ 'ਚ ਮਾਰਨ ਦਾ ਕੰਮ ਕੀਤਾ ਜਾ ਰਿਹਾ ਉਹ ਟਾਰਚਰ ਕਰ ਕਰਕੇ ਸੀਆਈ ਸਟਾਫ ਨੇ ਕਿਤਨਾ ਬਠਿੰਡੇ ਦੇ ਅੰਦਰ ਇਕ ਨੌਜਵਾਨ ਬੱਚੇ ਦਾ ਟੌਰਚਰ ਕਰ ਕਰਕੇ ਮਾਰਦਾ ਪੁਲਿਸ ਸਟੇਟ ਬਣਾ ਕੇ ਰੱਖਤੀ ਅਰਵਿੰਦ ਕੇਜਰੀਵਾਲ ਨੇ ਆਪਣੇ ਰਾਜ ਪਿੱਛੇ ਤਾਂ ਕਿ ਪੰਜਾਬ ਦੇ ਲੋਕ ਅਰਵਿੰਦ ਕੇਜਰੀਵਾਲ ਤੋਂ ਸਵਾਲ ਨਾ ਪੁੱਛਣ ਮਨੀਸ਼ ਸੁਸੋਦੀਆ ਤੋਂ ਸਵਾਲ ਨਾ ਪੁੱਛਣ ਸਤਿੰਦਰ ਜੈਨ ਤੋਂ ਸਵਾਲ ਨਾ ਪੁੱਛਣ ਉਹ ਬੇਬਾਬ ਜਿਹੜਾ ਸੀਐਮ ਦੀ ਕੁੱਟ 'ਚ ਬਿਠਾਰ ਕੇ ਆਉਂਦੇ ਸਵਾਲ ਨਾ ਪੁੱਛਣ ਇਹਨਾਂ ਨੇ ਪੁਲਿਸ ਸਟੇਟ ਬਣਾਤੀ ਜਿਹੜਾ ਬੋਲਦਾ ਏ ਉਹਦਾ ਮਰਡਰ ਕਰਾ ਦਿੰਦੇ ਉਹਨਾਂ ਨੂੰ ਇੰਕਾਊਂਟਰ ਕਰਾ ਦਿੰਦੇ ਨੇ ਉਹਨੂੰ ਪੁਲਿਸ ਕਸਟਡੀ 'ਚ ਲਿਆ ਕੇ ਕਸਟੋਰੀਅਨਲ ਐਜੂਕੇਸ਼ਨ ਨਾਲ ਮਾਰਦਾ ਕੰਮ ਕਰਦੇ ਪਿਆ ਇਸ ਕਰਕੇ ਆਪਣੇ ਖੁਸ਼ਹਾਲ ਪੰਜਾਬ ਨੂੰ ਜੇ ਬਚਾਉਣਾ ਜੇ ਇਸ ਲੁਟੇਰੀਆ ਦੀ ਪਾਰਟੀ ਨੂੰ ਦਿੱਲੀ ਦੇ ਲੋਕਾਂ ਨੇ ਜਿਨ੍ਹਾਂ ਦੀ ਬਣਾਈ ਪਾਰਟੀ ਸੀਗੀ ਉਹਨਾਂ ਨੇ ਭਜਾ ਦਿੱਤਾ ਇਹਨਾਂ ਨੂੰ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਏ ਇਹ ਲੁਟੇਰੀਆ ਦੀ ਪਾਰਟੀ ਦੇ ਡੱਬੇ ਬੰਦ ਕਰਾ ਕੇ ਉਹਨਾਂ ਨੂੰ ਵਾਪਸ ਭੇਜੋ ਜੇ ਪੰਜਾਬ ਨੂੰ ਬਚਾਉਣਾ ਜੇ ਖੁਸ਼ਹਾਲ ਬਣਾਉਣਾ ਜੇ ਬਹੁਤ ਬਹੁਤ ਧੰਨਵਾਦ ਸਾਡੀ ਤੁਹਾਡੀ ਥੋੜਾ ਜਿਹਾ ਸਵਾਲ ਹੈ ਇੱਕ ਕੇਸਰੀ ਵਾਲ ਵੀ ਉਹ ਕਬੂਤ ਮੰਦਨੀ ਦੀ ਥੋੜੀ ਪੁਰਾਣੀ ਕੋਈ ਕਿ ਕਿ ਵੀਡੀਓ ਆ ਉਹ ਬਹੁਤ ਮਾਇਨਰ ਕਰ ਰਹੇ ਆ ਤੁਸੀਂ ਵੀ ਕਿਹਾ ਕਿ ਜੀ ਕਿਸੇ ਨੂੰ ਵੋਟ ਪਾ ਦਿਓ ਆਪਾਂ ਵੀ ਪਾਰਟੀ ਨੂੰ ਵੋਟ ਨਹੀਂ ਪਾਣੀ ਬਣਾਤੀ ਹੋਗੀ ਤੇ ਇਸ ਕੰਮ ਦਾ ਤੇ ਫਰੋਡ ਐਸੀਆ ਵੀਡੀਓ ਬਣਾਉਣ ਵਾਸਤੇ ਤੇ ਕੇਜਰੀਵਾਲ ਜਾਣਿਆ ਜਾਂਦਾ ਏ ਮੈਂ ਤੇ ਮਹਤਿਆਜੀ ਪਹਿਲੇ ਦਿਨ ਆ ਰਿਆਂ ਇੱਥੇ ਨਹੀਂ ਨਹੀਂ ਉਹ ਦਿੱਲੀੋਂ ਕਹਿੰਦੇ ਤੁਸੀਂ ਅਰੇ ਬਈ ਦਿੱਲੀ ਦੀ ਗੱਲ ਮੈਨੂੰ ਪਤਾ ਨਹੀਂ ਦਿੱਲੀ ਕਿਹੜੀ ਵਣੇ ਦੀ ਵੀਡੀਓ ਆ ਕਿਸ ਚੀਜ਼ ਦੀ ਵੀਡੀਓ ਤੁਸੀਂ ਸਭ ਤੁਸੀਂ ਕਹਿ ਰਹੇ ਕਿਸੇ ਫਰੋਡਾਂ ਤੋਂ ਇਲਾਵਾ ਕਿਸੇ ਨੂੰ ਮੈਂ ਤੇ ਆਇਆ ਹੀ ਇੱਥੇ ਅੱਜ ਆ ਮੈਂ ਤੇ ਲੁਧਿਆਣੇ ਦੀ ਇਲੈਕਸ਼ਨ ਅੰਦਰ ਪਹਿਲੀ ਵਾਰ ਆਇਆ ਉਮੇਦਾ ਸੀ ਆ ਵੀਡੀਓ ਬਣਾਉਣ ਵਾ ਤੁਸੀਂ ਵੀਡੀਓ ਕਹਿੰਦੇ ਜੇ ਤੁਸੀਂ ਮੇਰੀ ਚਿੰਤਾ ਨਾ ਕਰੋ ਤੁਸੀਂ ਆਪਣੀ ਕਰੋ ਤੁਹਾਡੀ ਵੀ ਬਣ ਜਾਣੀ ਆ ਮੇਰੀ ਛੱਡੋ ਏਜੰਟ ਲਗਾਤਾਰ ਫੜੇ ਜਾ ਰਹੇ ਨੇ ਪੰਜਾਬ ਦੇ ਵਿੱਚ ਇਹਨਾਂ ਵਾਲੇ ਦੇ ਦੇਖੋ ਇਹ ਪੰਜਾਬ ਪੁਲਿਸ ਕੀ ਏਜੰਟ ਬਣਾ ਰਹੀ ਕਿੰਨੂੰ ਬਣਾ ਰਹੀ ਆ ਰੱਬ ਹੀ ਜਾਣਦਾ ਇਨਾਂ ਦੇ ਬਾਰੇ ਵਿੱਚ ਆਪਾਂ ਕੁਝ ਕਹਿ ਨਹੀਂ ਸਕਦੇ ਜਦੋਂ ਤੱਕ ਪੰਜਾਬ ਪੁਲਿਸ ਤੇ ਤਤਬਾਰ ਹੀ ਨਹੀਂ ਕਰ ਸਕਦੇ ਜਿਹੜੀ ਪੁਲਿਸ ਇਨਟੈਰੋਗੇਟ ਕਰ ਕਰਕੇ ਮੁੰਡਿਆਂ ਨੂੰ ਇਨਟੈਰੋਗੇਟ ਕਰਕੇ ਮਾਰ ਦਿੰਦੀ ਐ ਇਹ ਕਿਸੇ ਨੂੰ ਵੀ ਸਾਬਤ ਕਰਨ ਤੇ ਉੱtre ਹੋਈ ਨਹੀਂ ਕੁਝ ਵੀ ਸਾਬਤ ਕਰਦੇ ਕਿਸੇ ਦਾ ਸਾਸ ਪਾਰਟੀ ਕਹਿੰਦੀ ਐ ਜੀ ਲੈਕਸ਼ਨ ਅਰੇ ਭਾਈ ਹਰ ਇੱਕ ਪਾਰਟੀ ਨਾਲ ਐ ਸਿਲੈਕਸ਼ਨ ਚ ਸੁਣੀ ਐ ਨਾ ਸੁਣ ਦੀ ਗੱਲ ਇਲੈਕਸ਼ਨ ਜਿੱਤਣ ਤੋਂ ਬਾਅਦ ਬਹੁਤ ਵੱਟ ਰਚੇ ਕੋਈ ਕਾਰਵਾਈ ਸੁਣ ਤਲੋ ਨਾ ਜਿਤਾਤ ਨੇ ਉਹਨਾਂ ਨੇ ਤੇ ਜਿੱਤੇ ਹੀ ਨਹੀਂ ਪੰਜਾਬ ਚ ਸਾਨੂੰ ਕਿਉਂ ਸਵਾਲ ਪੁੱਛਦੇ ਜੀ ਜਿੰਨੂੰ ਪੁੱਛੋ ਉਹਨਾਂ ਨੂੰ ਜਿਨ੍ਹਾਂ ਨੇ ਜਿੱਤੇ ਨੇ ਅਸੀਂ ਤੇ ਦੇਸ਼ ਅੰਦਰ ਤੁਹਾਨੂੰ ਜਵਾਬ ਦੇ ਸਕਦੇ ਆ ਦੇਸ਼ ਦੇ ਅੰਦਰ ਦੱਸੋ ਕੋਈ ਨਸ਼ੇ ਵਾਲਾ ਦਿਖਾਈ ਦਿੰਦਾ ਹੋਵੇ ਨਹੀਂ ਦੇਸ਼ ਦੇ ਅੰਦਰ ਨਹੀਂ ਮੈਂ ਕਿਹਾ ਦੇਸ਼ ਸਾਡੀ ਸਰਕਾਰ ਹੈ ਤੁਸੀਂ ਤੇ ਲੜਨ ਵਾਸਤੇ ਆਏ ਨਹੀਂ ਨਹੀਂ ਤੁਹਾਡੀ ਗੱਲ ਤੁਹਾਡੀ ਮੈਂ ਦੇਸ਼ ਦੀ ਸਰਕਾਰ ਦੀ ਗੱਲ ਕੀਤੀ ਕਿ ਦੇਸ਼ ਸਾਡੀ ਸਰਕਾਰ ਹੈ ਜਿੱਥੇ ਜਿੱਥੇ ਸਿੰਦਰ ਸਾਹਿਬ ਜਿੱਥੇ ਜਿੱਥੇ ਸਾਡੀ ਸਰਕਾਰ ਹੈ ਜੋ ਉੱਥੇ ਕੋਈ ਨਸ਼ੇ ਵਾਲਾ ਆਉਂਦਾ ਹਾਂ ਮੇਰਾ ਮਤਲਬ ਦੇਸ਼ ਸਾਡੀ ਸਰਕਾਰ ਹੈ ਜਿੱਥੇ ਜਿੱਥੇ ਸਿੰਦਰ ਜੀ ਤੁਸੀਂ ਹੁਣ ਇੱਕ ਐਗਜ਼ਾਮਪਲ ਦਿੰਦਾ ਸੀਗਾ ਕਿ ਅਮਰੀਕਾ ਦੀ ਪੋਲਿਸੀ ਜਿਹੜੀ ਹੈ ਉਹ ਆਮਾ ਦੀ ਪਾਰਟੀ ਅਡਪਟ ਕਰੀ ਤੁਹਾਡੇ ਕਹਿੰਦੇ ਮਤਲਬ ਕਿ ਅਮਰੀਕਾ ਸਹੀ ਨਹੀਂ ਉਹਦੀ ਪੋਲਿਸੀ ਸਹੀ ਨਹੀਂ ਹੈਗੀ ਮੈਂ ਫੋਰਨ ਪਾਲਿਸਿੱਤ ਨਹੀਂ ਬੈਠਾ ਮੈਂ ਦੱਸਿਆ ਆ ਕਿ ਜੋ ਲਿਬੀਆ ਦਾ ਹਾਲ ਹੋਇਆ ਜੋ ਇਰਾਕ ਦਾ ਹਾਲ ਹੋਇਆ ਜੋ ਅਫਗਾਨਿਸਤਾਨ ਦਾ ਹਾਲ ਹੋਇਆ ਅੱਜ ਉਹਨਾਂ ਨੂੰ ਉਜਾੜ ਕੇ ਤੇ ਆਪਣਾ ਵਾਪਸ ਚਲੇ ਗਏ ਨੇ ਮੈਂ ਤੁਹਾਨੂੰ ਉਹ ਦੱਸਿਆ ਸਰ ਇੱਕ ਐਜੂਪੀਸੀ ਦਾ ਤੇ ਹਰਿਆਣਾ ਕੋਦਵਾਰਾ ਪ੍ਰਬੰਧਕ ਕਮੇਟੀ ਦਾ ਗੁਆਲ ਹੈ ਮੇਰੀ ਪੀੜੀ ਮੈਂ ਕੋਈ ਧਾਰਮਿਕ ਤੌਰ ਤੇ ਕਿਸੇ ਨਾਲ ਆਦ ਦੀ ਨਾ ਵਿਵਾਦ ਦੀ ਨਾ ਝੁਗਾੜ ਦੀ ਮੈਂ ਨਹੀਂ ਗੱਲ ਕਰਦਾ ਮੈਂ ਗੁਰਦੁਆਰਾ ਕਮੇਟੀ ਦੇ ਪ੍ਰਬੰਧ ਚ ਨਹੀਂ ਹੈਗਾ ਇਸ ਕਰਕੇ ਮੇਰਾ ਉੱਤੇ ਬੋਲਣਾ ਬਿਲਕੁਲ ਨਹੀਂ ਜਾਏਗਾ ਜਿੱਦਾਂ ਸਾ ਪ੍ਰਧਾਨ ਮੰਤਰੀ ਕੈਨੇਡਾ ਜਾ ਰਹੇ ਨੇ ਭੱਖਤਵੰਦ ਸਿੰਘ ਪੱਲੂ ਤੇ ਨੇ ਗਿਆ ਜਾ ਰਹੇ ਆ ਕਿ ਇਹ ਨਾ ਜਾਇਆ ਜਾਏ ਬਿਲਕੁਲ ਹੈ ਪ੍ਰਧਾਨ ਮੰਤਰੀ ਉੱਤੇ ਜਾਣ ਨਾ ਜਿਹੜੀ ਉਹ ਬੈਠਕ ਜਿਸ ਹਾਲੇ ਕੋਣ ਕਹਿ ਰਿਹਾ ਤੁਸੀਂ ਕਹਿ ਰਹੇ ਜੀ ਮੈਂ ਨਹੀਂ ਕਹਿ ਰਿਹਾ ਵਿਰੋਧੀ ਕਹੋ ਕੋਣ ਵਿਰੋਧੀ ਤੇ ਤੁਹਾਡੇ ਮੇਰਾ ਵਿਰੋਧੀ ਕੌਣ ਹੈ ਪੱਲੂ ਪਾਰਟੀ ਦਿੱਸਦਾ ਬਿਆਨ ਆਇਆ ਹੈ ਕਿ ਜੇਕਰ ਪ੍ਰਧਾਨ ਮੰਤਰੀ ਉੱਤੇ ਜਾਂਦੇ ਤੇ ਉਹਨਾਂ ਨੂੰ ਕੀ ਰਾਂਗੇ ਅਸੀਂ ਉੱਤੇ ਦੇ ਕੋਈ ਇੱਕ ਨਾ ਟੰਕੀ ਬਾਜ ਹੈਗਾ ਉਹ ਪੰਨੂ ਔਰ ਉਹ ਜੇ ਇਹ ਵੀਡੀਓ ਪਾਉਂਦਾ ਵਿਚਾਰੇ ਦੁਕਾਨ ਵੀਡੀਓ ਨਾਲ ਚੱਲਦੀ ਆ ਜੇ ਤੁਸੀਂ ਉਹਦੀ ਵੀਡੀਓ ਚੁਣਾਣੀ ਬੰਦ ਕਰ ਦੋ ਤੇ ਦੁਕਾਨ ਬੰਦ ਹੋ ਜੀ ਇਸ ਕਰਕੇ ਉਹਦੀ ਦੁਕਾਨ ਵੀ ਚੱਲਣ ਉਹ ਤੁਸੀਂ ਦੇ ਦੁਸ਼ਮਣ ਦਾ ਬਣਨਾ ਮੈਂ ਮੇਰੇ ਤੋਂ ਕੁਝ ਕਿ ਨਹੀਂ ਜਾਣਗੇ ਜਾਣਗੇ ਤੇ ਜਾਣਗੇ ਲੈ ਵੀ ਕਰਾ ਤਾ ਸਭ ਮਿਲ ਲੈਣੇ ਸਭ ਮਿਲੈ ਤਾ ਬਣਾਏ ਜਾ ਰਹੇ ਜੀ ਜੇ ਪ੍ਰਧਾਨ ਮੰਤਰੀ ਨੇ ਕਿਹਾ ਤਾ ਜਾਣਗੇ ਤੇ ਜਾਣਗੇ ਜ਼ਕਾਇਤ ਦਾ ਜਾਣਗੇ ਤੇ ਜਾਣਗੇ ਅੱਛਾ ਸਰ ਜੀ ਅੱਗੇ ਗੋਡਿੰਗ ਕਰੀਏ ਹਲੋ ਜੇ ਤੁਸੀਂ ਖਸਾਬ